ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ। ਮੈਂ ਅੱਜ ਲੈ ਕੇ ਆਈ ਹਾਂ ਇੱਕ ਹੋਰ ਨਵੀਂ ਕਵਿਤਾ, ਜਿਹਦਾ ਨਾਮ ਹੈ ਚੰਨ ਵਰਗੀ ਤੀਵੀਂ। ਖੱਟੀ ਮਿੱਠੀ ਨੋਕ ਝੋਕ ਹੈ। ਪਤਨੀ ਦੀਆਂ ਕੁਝ ਕੁ ਸ਼ਿਕਾਇਤਾਂ ਨੇ ਆਪਣੇ ਪਤੀ ਦੇ ਨਾਲ, ਜੋ ਕਿ ਉਹ ਇਸ ਤਰ੍ਹਾਂ ਬਿਆਨ ਕਰਦੀ ਆ। ਵਰਕਾ ਵਰਕਾ ਖੁੱਲ੍ਹਿਆ ਤੇਰੇ ਲਈ ਮੇਰੀ ਜ਼ਿੰਦਗੀ ਵਾਲੀ ਕਿਤਾਬ ਦਾ, ਸਾਡੀ ਵਾਰੀ ਕਿਹੜੀ ਗੱਲ ਤੋਂ ਰਹੇ ਮੂਡ ਖਰਾਬ ਜਨਾਬ ਦਾ। ਕੰਨ ਤਰਸਦੇ ਮੇਰੇ ਤਾਂ, ਪਰ ਤੂੰ ਨਾ ਪਿਆਰ ਨਾਲ ਬੋਲੇਂ। ਵਿਆਹ ਤੋਂ ਪਹਿਲਾਂ ਪਰੀਆਂ ਨਾਲ ਤੇ ਹੁਣ ਤੂੰ ਡੈਣ ਨਾਲ ਤੋਲੇਂ। ਆਪ ਹੀ ਮੰਗ ਕੇ ਸਾਕ ਲਿਆ, ਹੁਣ ਜ਼ਖ਼ਮ ਪਿੰਡੇ ਦਾ ਆਖੇਂ। ਸੂਰਜ ਵਾਂਗੂੰ ਚਾਅ ਸੀ ਚੜ੍ਹਿਆ, ਹੁਣ ਵਿਆਹ ਤੂੰ ਕਹਿੰਦਾ ਸਿਆਪੇ। ਹੁਣ ਪਿੱਪਲ ਵਾਂਗੂੰ ਕਹੇਂ ਤੂੰ ਮੋਟੀ, ਜੰਮ ਕੇ ਮੇਰੇ ਤੋਂ ਕਾਕੇ। ਮੈਨੂੰ ਵੀ ਜੇ ਤੂੰ ਨਾ ਮਿਲਦਾ, ਮੁੰਡਾ ਵਧੀਆ ਲੱਭਦੇ ਮਾਪੇ। ਨਾ ਸੁਰਖੀ ਨਾ ਬਿੰਦੀ ਮੰਗਦੀ, ਨਾ ਪਾਊਡਰ ਨਾ ਗਹਿਣੇ। ਹਾੜੀ ਸਾਉਣੀ ਕਰਦਾ ਰਹਿਨੈਂ, ਮੇਰੇ ਤਾਂ ਜਜ਼ਬਾਤ ਕਦੇ ਵੀ ਤੇਰੇ ਨਾ ਖਾਨੇ ਪੈਣੇ। ਸੁਪਨੇ ਵਾਂਗੂੰ ਭੁੱਲ ਜਾਂਦਾ ਏ ਕਰਕੇ ਕੌਲ ਕਰਾਰਾਂ, ਨਾਲੇ ਹੁਣ ਤੂੰ ਚੁੱਲ੍ਹਾ ਸਾਂਭੀਂ, ਨਾਲੇ ਕੱਢੀਂ ਧਾਰਾਂ। ਜਵਾਖੜੀ ਨੂੰ ਮੈਂ ਨਾਲ ਲੈ ਜਾਣਾ, ਜਵਾਕ ਤੇਰੇ ਕੋਲ ਛੱਡੂੰ। ਮੈਂ ਨਹੀਂ ਆਉਣਾ, ਮੀਂਹ ਹੀ ਆਊ, ਜਦ ਬੋਲੂ ਛੱਪੜੀ ਡੱਡੂ। ਹੁਣ ਮੇਰੇ ਕੋਲੋਂ ਦੂਰ ਤੂੰ ਭੱਜਦਾ, ਭੱਜ ਕੇ ਛਕਿਆ ਵਿਆਹ ਦਾ ਲੱਡੂ। ਚੰਨ ਵਰਗੀ ਤੂੰ ਰੋਲਤੀ ਤੀਵੀਂ, ਤੈਨੂੰ ਚੰਨ ਵੀ ਗਾਲ੍ਹਾਂ ਕੱਢੂ। ਚੰਨ ਵਰਗੀ ਤੂੰ ਰੋਲਤੀ ਤੀਵੀਂ, ਤੈਨੂੰ ਚੰਨ ਵੀ ਗਾਲ੍ਹਾਂ ਕੱਢੂ। ਇਹ ਸੀ ਜੀ ਇੱਕ ਖੱਟੀ ਮਿੱਠੀ ਖਟਾਸ ਨਾਲ ਭਰੀ ਹੋਈ ਕਵਿਤਾ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਊਗੀ। ਧੰਨਵਾਦ।